ਸਾਡੀ ਸਰਕਾਰ ਨੇ ਲੋਕਾਂ ਨਾਲ ਪ੍ਰੋਮਿਸ ਕੀਤਾ ਸੀ ਕਿ ਹੈਲਥ ਸੈਕਟਰ ਨੂੰ ਅਸੀਂ ਪ੍ਰਮੋਟ, ਬਿਲਕੁਲ ਜੋ ਜੋ ਇੱਕ ਕਾਮਨ ਆਦਮੀ ਨੂੰ ਸਿਵਲ ਹਸਪੀਟਲ ਚਾਹੀਦਾ, ਸਾਰੀਆਂ ਚੀਜ਼ਾਂ ਦੇਵਾਂਗੇ। ਔਰ ਸਭ ਤੋਂ ਵਧੀਆ ਗੱਲ ਹੈ, ਪਹਿਲਾਂ ਆਮ ਆਦਮੀ ਕਲੀਨਿਕ ਜਿਹੜੇ ਆ, ਉਹ ਆਪਾਂ ਦੇਖ ਰਹੇ ਉਹਨਾਂ ਦਾ ਮੈਕਸਿਮਮ ਯੂਜ਼ ਹੋ ਰਿਹਾ ਇਸ ਵੇਲੇ। ਬਹੁਤ ਬੜਾ ਡਾਟਾ ਆ, ਤਕਰੀਬਨ ਐਵਰੇਜ ਪੇਸ਼ੈਂਟ ਜਿਹੜੇ ਆ 60 ਤੋਂ 65 OPD ਹਰ ਇੱਕ ਉਹਦੇ ਤੇ ਆਮ ਆਦਮੀ ਕਲੀਨਿਕ ਤੇ ਆ। ਔਰ ਅੱਜ ਡਾਕਟਰ ਰਵਜੋਤ ਜੀ ਜਿਹੜੇ ਸਾਡੇ ਲੋਕਲ ਬਾਡੀ ਮਿਨਿਸਟਰ ਆ ਔਰ ਖੁਦ ਡਾਕਟਰ ਆ, ਖੁਦ ਇਹਨਾਂ ਦਾ ਹਸਪੀਟਲ ਵੀ ਹੈ ਔਰ ਜ਼ਿਆਦਾ ਸਿਹਤ ਸੇਵਾਵਾਂ ਨੂੰ ਜ਼ਿਆਦਾ ਅੱਛੀ ਤਰ੍ਹਾਂ ਜਾਣਦੇ ਆ ਮੇਰੇ ਤੋਂ ਵੀ। ਔਰ ਜਿਹੜਾ ਅੱਜ ਇਹਨਾਂ ਦੇ ਕਰ ਕਮਲਾਂ ਨਾਲ ਅਸੀਂ ਰਲ ਕੇ ਉਦਘਾਟਨ ਕੀਤਾ ਇਹ ਲੈਬ ਦਾ, ਇਹ ਬਹੁਤ ਜ਼ਰੂਰੀ ਚੀਜ਼ ਸੀ, ਕਿਉਂਕਿ ਟੈਸਟ ਜਿਹੜੇ ਆ ਇੱਕ ਗਰੀਬ ਕਾਮਨ ਆਦਮੀ ਕਰਾਉਣ ਤੋਂ ਬਾਅਦ ਘਬਰਾਉਂਦਾ ਔਰ ਉਹਨੂੰ ਕਈ ਵਾਰੀ ਟੈਸਟ ਵੀ ਪ੍ਰੋਪਰ ਨਹੀਂ ਹੋ ਪਾਉਂਦੇ, ਉਹਨਾਂ ਚ ਕਮਰਸ਼ੀਅਲਾਈਜੇਸ਼ਨ ਹੁੰਦਾ, ਬੜੀ ਵੱਡੀ ਗੱਲ ਹੈ। ਔਰ ਇਹ ਜਿਹੜਾ ਆਪਾਂ ਫੈਸਿਲਿਟੀ ਜਿਹੜੀ ਹੈ ਤਕਰੀਬਨ 1.25 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀ ਬਿਲਡਿੰਗ ਬਣਨ ਜਾ ਰਹੀ ਹੈ, ਇਹਦਾ ਬਹੁਤ ਫਾਇਦਾ ਇੱਕ ਕਾਮਨ ਆਦਮੀ ਨੂੰ, ਜਿਹਦੀ ਜੇਬ 'ਚ 100, 200, 500 ਰੁਪਈਆ ਖਰਚਣ ਦੀ ਵੀ ਤਾਕਤ ਨਹੀਂ ਹੈ, ਇਹ ਉਹਦੇ ਲਈ ਹੈ। ਉਹਨਾਂ ਨੂੰ ਬਹੁਤ ਇਹ ਤੋਂ ਵੱਡਾ ਬੈਨੀਫਿਟ ਹੋਣ ਜਾ ਰਿਹਾ। ਆਲਰੇਡੀ ਅਸੀਂ ਇੱਥੇ ਕ੍ਰਿਸ਼ਨਾ ਲੈਬ ਦੇ ਨਾਲ ਜਾਂ ਪ੍ਰਾਈਵੇਟ ਸੈਕਟਰ ਨਾਲ, ਲੇਕਿਨ ਇਹ ਪਿਓਰਲੀ ਇਹ ਸਰਕਾਰੀ ਲੈਵਲ ਦੇ ਉੱਤੇ ਹੋ ਰਿਹਾ। ਆਲਰੇਡੀ ਸੀਟੀ ਸਕੈਨ ਵੀ ਅਸੀਂ ਚਾਹੇ ਕਿਸੇ ਏਜੰਸੀਆਂ ਨਾਲ ਕਰ ਰਹੇ ਸੀ, ਉਹਦਾ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ ਸੀ, ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ। ਔਰ ਮੈਂ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ ਸਾਹਿਬਾਨ ਆ, ਜਿੰਨੇ ਲੀਡਰ ਸਾਹਿਬਾਨ ਆ, ਮੇਰੇ ਨਾਲ ਮੇਅਰ ਸਾਹਿਬ ਆਏ ਆ, deputy mayor, senior deputy mayor ਔਰ ਸਾਰੇ ਸਾਥੀ ਇੱਥੇ ਮੌਜੂਦ ਹੈ ਔਰ ਸਿਵਲ ਸਰਜਨ ਸਾਹਿਬ, SMO ਸਾਹਿਬਾਨ ਔਰ ਸਾਡੇ ADC general ਜਿਹੜੇ ਆ ਚਾਬਾ ਜੀ, ਇਹ ਸਾਰੇ ਮੌਜੂਦ ਆ। ਮੈਂ ਇਹਨਾਂ ਸਾਰਿਆਂ ਦਾ ਇਸ ਚੀਜ਼ ਨੂੰ ਕਾਮਯਾਬ ਕਰਨ ਲਈ, ਕਿਉਂਕਿ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਜਿਹੜੀ ਹੁੰਦੀ ਹੈ ਉਹਦਾ ਬੜਾ ਵੱਡਾ ਰੋਲ ਹੁੰਦਾ। ਸਾਡਾ PWD department ਹੈ, ਇਹ ਸਾਰਿਆਂ ਦਾ ਅਸੀਂ ਇਹਨੂੰ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਉਣ ਵਾਲੇ ਟਾਈਮ ਨੂੰ ਇਹ ਸਿਵਲ ਹਸਪੀਟਲ ਦੇ ਵਿੱਚ ਹੋਰ ਵੀ ਵੱਡੀਆਂ ਫੈਸਿਲਿਟੀਆਂ ਆਉਣ ਜਾ ਰਹੀਆਂ, ਜਿੱਥੇ ਅਸੀਂ ਲਗਾਤਾਰ ਅਸੀਂ ਪ੍ਰਯਾਸ ਕਰ ਰਹੇ ਹਾਂ। ਜਿੱਦਾਂ ਹੁਣ ਕੈਂਸਰ ਦੇ ਮਰੀਜ਼ ਬਹੁਤ ਜ਼ਿਆਦਾ ਹੈ, ਸਾਡਾ ਡੈਫੀਨੇਟਲੀ ਅਗਲਾ ਜਿਹੜਾ ਵਿਜ਼ਨ ਹੈ ਉਹ ਅਸੀਂ 50 ਬੈੱਡ ਦਾ ਇੱਥੇ ਕੈਂਸਰ ਹਸਪੀਟਲ ਡਾਕਟਰ ਸਾਹਿਬ ਨੇ, ਅਸੀਂ ਰਲ ਕੇ ਸਾਰਿਆਂ ਨੇ ਉਹ ਲਿਆਂਦਾ। ਜਲਦ ਉਹ ਵੀ ਮੈਨੂੰ ਲੱਗਦਾ ਜਲਦ ਤੋਂ ਜਲਦ ਅਸੀਂ ਉਹਦੀ ਸ਼ੁਰੂਆਤ ਕਰਾਵਾਂਗੇ। ਉਹਦੇ ਨਾਲ ਸਾਡੇ ਦੇਖੋ ਲੋਕ ਓਸਵਾਲ ਜਾਂਦੇ, DMC ਜਾਂਦੇ, ਹਰੇਕ ਆਦਮੀ ਪੈਸੇ ਨਹੀਂ ਖਰਚ ਪਾ ਰਿਹਾ, ਲੇਕਿਨ ਸਰਕਾਰ ਦਾ, ਮਾਨਯੋਗ CM ਸਾਹਿਬ ਦਾ ਔਰ ਮਾਨਯੋਗ ਸਾਡੇ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ ਹੀ ਹੈ, ਸਾਡੀ ਪਾਰਟੀ ਦਾ ਡ੍ਰੀਮ ਇਹ ਹੈ ਕਿ ਕਾਮਨ ਆਦਮੀ ਤੱਕ ਅਸੀਂ ਪਹੁੰਚਣਾ, ਆਮ ਆਦਮੀ ਪਾਰਟੀ ਨਾਮ ਹੀ ਉਹਦਾ ਤਾਂ ਆ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ, ਖਾਸ ਤੌਰ ਤੇ ਲੋਕਲ ਬਾਡੀ ਮੰਤਰੀ ਸਾਹਿਬ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਭ ਦਾ ਬਹੁਤ।
ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਦਾ ਧੰਨਵਾਦ ਤੇ ਸਾਡੇ ਨਾਲ ਜਿੰਪਾ ਜੀ, ਸਾਡੇ ਸਾਥੀ, ਸਾਡੇ ਭਰਾ ਤੇ ਸਾਡੇ ਸਾਰਾ ਮੈਡੀਕਲ ਪ੍ਰੋਫੈਸ਼ਨ, ਸਿਵਲ ਹਸਪੀਟਲ ਦੀ ਟੀਮ ਤੇ ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪ੍ਰਧਾਨ ਸਾਰੇ ਪਹੁੰਚੇ ਨੇ ਇਸ ਇਨੋਗ੍ਰੇਸ਼ਨ ਤੇ। ਤੇ ਅੱਜ ਅਸੀਂ ਸਾਰਿਆਂ ਨੇ ਰਲ ਕੇ ਤੇ IPHL lab ਜਿਹੜੀ ਹੈਗੀ ਆ, ਉਹਦਾ ਅਸੀਂ ਉਦਘਾਟਨ ਕੀਤਾ ਸਿਵਲ ਹਸਪੀਟਲ 'ਚ। ਤੇ ਤਕਰੀਬਨ 125, ਇੱਕ 1.25 ਕਰੋੜ ਦਾ ਪ੍ਰੋਜੈਕਟ ਹੈਗਾ, 125 ਲੱਖ ਦਾ। ਤੇ ਇਹਦੇ ਵਿੱਚ ਤਕਰੀਬਨ ਹਰੇਕ ਤਰ੍ਹਾਂ ਦੇ ਟੈਸਟ ਹੋਣੇ ਹੈਗੇ ਆ ਤੇ ਤਕਰੀਬਨ ਅਪ੍ਰੈਲ ਤੱਕ, ਜੋ ਦੱਸਿਆ ਡਾਕਟਰ ਸਾਹਿਬ ਨੇ, ਟੈਂਡਰ ਆਲਮੋਸਟ ਹੋ ਗਿਆ ਹੈਗਾ, ਅਪ੍ਰੈਲ ਤੱਕ ਇਹਦੇ ਕੰਪਲੀਸ਼ਨ ਬਿਲਡਿੰਗ ਹੋ ਜਾਣੀ ਆ। ਤੇ ਇਹਦੇ ਵਿੱਚ ਵਾਧਾ ਹੋ ਰਿਹਾ, ਜਿਹੜੀ ਐਗਜ਼ਿਸਟਿੰਗ ਸਾਡੀ ਲੈਬ ਹੈਗੀ ਉਹਦੇ 'ਚ ਵਾਧਾ ਹੋ ਰਿਹਾ, ਉਹਦੇ ਵਿੱਚ ਟੈਸਟਾਂ ਦਾ ਵੀ ਵਾਧਾ ਹੋਏਗਾ। ਜਿਹੜੇ ਟੈਸਟ ਨਹੀਂ ਹੋ ਸਕਦੇ ਸੀ ਪਹਿਲਾਂ, ਬਾਇਓਕੈਮਿਸਟਰੀ ਦੇ ਜਾਂ ਵਾਇਰੋਲੋਜੀ ਦੇ ਜਾਂ ਬਲਗਮ ਦੇ ਰੇਸ਼ਾ ਦੇ ਉੱਪਰਲੇ ਲੈਵਲ ਦੇ ਟੈਸਟ, ਜਿਹੜੇ ਅਸੀਂ ਕਈ ਵਾਰ ਬਾਹਰ ਭੇਜਣੇ ਪੈਂਦੇ ਹੁੰਦੇ ਸੀ ਜਾਂ ਚੰਡੀਗੜ੍ਹ ਕਿਤੇ ਭੇਜਣੇ ਹੁੰਦੇ ਸੀ ਜਾਂ ਪੀਜੀਆਈ ਕਿਤੇ ਰੈਫਰ ਕਰਨੇ ਹੁੰਦੇ ਸੀ ਟੈਸਟਾਂ ਦੇ ਰਿਪੋਰਟਸ ਵਾਸਤੇ, ਤੇ ਉਹ ਸਾਰੇ ਟੈਸਟ ਇੱਥੇ ਮੁਕੰਮਲ ਤੌਰ ਤੇ ਹੋਣਗੇ। ਇੱਕ ਨਵੀਂ ਬਿਲਡਿੰਗ ਤਿਆਰ ਹੋਏਗੀ ਤੇ ਇਹ ਸਾਰੇ ਜਿੰਨੇ ਵੀ ਟੈਸਟ ਹੋਣਗੇ, ਉਹ ਸਾਰੇ ਫ੍ਰੀ ਆਫ ਕੋਸਟ ਹੋਣਗੇ। ਤੇ ਮੈਂ ਇਸ ਲੈਬ ਦੀ ਮੈਂ ਖਾਸ ਕਰਕੇ ਸਿਵਲ ਹਸਪੀਟਲ hoshiarpur ਨੂੰ, ਉਹਨਾਂ ਦੇ ਸਟਾਫ ਨੂੰ, ਮੈਨੇਜਮੈਂਟ ਨੂੰ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ hoshiarpur ਨਿਵਾਸੀਆਂ ਨੂੰ ਵੀ ਮੈਂ ਵਧਾਈ ਦਿੰਦਾ, ਮੁਬਾਰਕ ਦਿੰਦਾ ਕਿ ਇੱਕ ਨਵੀਂ ਫੈਸਿਲਿਟੀ ਜਿਹੜੀ ਲਾਂਚ ਹੋ ਰਹੀ ਹੈ, ਬਣਨ ਜਾ ਰਹੀ ਹੈਗੀ ਆ। ਤੇ ਜਿਵੇਂ ਸਰਕਾਰ ਦਾ ਵੀ, ਸਾਡੇ ਸੀਐਮ ਸਾਹਿਬ ਦਾ ਵੀ ਇਹੀ ਇੰਪੋਰਟੈਂਸ ਹੈਗੀ, ਅਸੀਂ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਮੋਟ ਕਰੀਏ, ਕਿਉਂਕਿ ਸਾਡਾ ਭਵਿੱਖ, ਸਾਡਾ ਫਿਊਚਰ ਇਹਦੇ ਵਿੱਚ ਹੀ ਹੈਗਾ। ਜੇ ਅਸੀਂ ਬੱਚਿਆਂ ਨੂੰ ਪੜ੍ਹਾ ਦਾਂਗੇ, ਸਾਡਾ ਫਿਊਚਰ ਭਵਿੱਖ ਸਹੀ ਹੋ ਜਾਏਗਾ, ਸੁਰੱਖਿਅਤ ਹੋ ਜਾਏਗਾ।
ਸਰ, ਇਹ 'ਚ ਕੋਈ ਨੋ ਡਾਊਟ ਹੈ ਵੀ ਜਦ ਦੀ ਆਪ ਪਾਰਟੀ ਸਰਕਾਰ ਆਈ ਹੈ, ਉਹਨੇ ਹੈਲਥ ਮਹਿਕਮੇ ਨੂੰ ਬਹੁਤ ਚੁੱਕਿਆ, ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ, ਐਜੂਕੇਸ਼ਨ ਨੂੰ ਬਹੁਤ ਚੁੱਕਿਆ, ਪਰ ਸਟਾਫ ਦੀ ਬੜੀ ਕਮੀ ਹੈ।
ਜੀ ਜੀ। ਜੀ ਜੀ।
ਉਹਦੇ ਲਈ ਵੀ ਕੁਛ ਜਿਹਦਾ ਰਸ਼ ਬਹੁਤ ਪੈਣ ਲੱਗ ਪਿਆ, ਪਹਿਲਾਂ ਰਸ਼ ਨਹੀਂ ਸੀ ਪੈਂਦਾ ਸਿਵਲ ਹਸਪਤਾਲ 'ਚ, ਜਦ ਦੀ ਤੁਹਾਡੀ ਸਰਕਾਰੀ ਰਸ਼ ਬਹੁਤ ਪੈਣ ਲੱਗ ਪਿਆ, ਲੋਕ ਬਹੁਤ ਆਉਂਦੇ ਆ।
ਜੀ, ਨਹੀਂ, ਸਹੀ ਗੱਲ ਹੈ ਕਿ ਮੁਹੱਲਾ ਕਲੀਨਿਕਸ ਕਾਫੀ ਓਪੀਡੀ ਵੱਧ ਰਹੀ ਆ, ਫੁੱਟਫਾਲ ਕਾਫੀ ਹੋ ਰਹੀ ਆ, ਟੈਸਟ ਤੇ ਮੈਡੀਸਨ ਸਾਰੀ ਫ੍ਰੀ ਮਿਲ ਰਹੀ ਆ। ਤੇ ਡਾਕਟਰ ਸਾਹਿਬ, ਡਾਕਟਰ ਬਲਵੀਰ ਨਾਲ ਮੇਰੀ ਕੁਝ ਦਿਨ ਪਹਿਲਾਂ ਗੱਲ ਵੀ ਹੋਈ ਸੀਗੀ ਤੇ ਕੱਲ ਵੀ ਅਸੀਂ ਆਪਾਂ ਮੇਰੇ ਖਿਆਲ ਕੁਝ ਐਮਓਜ਼ ਨੂੰ ਅਸੀਂ ਆਪਾਂ ਹਾਊਸ ਸਰਜਨ ਨੂੰ ਆਪਾਂ ਅਪਾਇੰਟ ਕਰ ਰਹੇ ਹਾਂ ਆਪਾਂ।
ਹਾਊਸ ਸਰਜਨ ਕਰ ਰਹੇ।
ਕਿੰਨਾ ਕੁ ਨੰਬਰ ਡਾਕਟਰ ਸਾਹਿਬ ਹੈਗਾ?
24 ਸਰ।
ਆਹ 24 ਕੁ ਅਸੀਂ ਹਾਊਸ ਸਰਜਨ ਆਪਾਂ ਸਿਵਲ ਹਸਪੀਟਲ ਲਈ ਅਪਾਇੰਟ ਕਰ ਰਹੇ ਆਪਾਂ।
400 PCMS ਦੇ ਡਾਕਟਰ ਸਰ।
400 PCMS doctors ਦੀ ਅਪਾਇੰਟਮੈਂਟ ਹੋ ਰਹੀ ਹੈ। ਇਹ ਰਿਕਰੂਟਮੈਂਟ ਜਿਹੜੀ ਹੈਗੀ ਆ, ਇਹ ਕਈ ਸਾਲਾਂ ਤੋਂ, ਕਈ ਵਰਿਆਂ ਤੋਂ ਨਹੀਂ ਹੋਈ, ਤਾਂ ਅਸੀਂ ਉਹ ਪੂਰੀ ਆਪਾਂ ਸਮੇਂ ਅਨੁਸਾਰ ਆਪਾਂ ਪੂਰੀ ਕਰਦੇ ਰਵਾਂਗੇ ਜੀ ਆਪਾਂ।
ਸਰ, ਨਸ਼ਾ ਛੁਡਾਊ ਕੇਂਦਰ ਵਿੱਚ ਪੇਸ਼ੈਂਟ ਜ਼ਿਆਦਾ ਹੈ, ਬੈੱਡ ਘੱਟ।
ਤੇ ਕਹਿੰਦੇ ਬੈੱਡ ਘੱਟ ਆ ਥੋੜ੍ਹੇ ਜਿਹੇ, ਉਹਦੇ ਲਈ ਵੀ ਕੋਈ ਵਧਾ ਰਿਹਾ ਜੀ?
ਮੈਂ ਕਰਦਾ, ਮੈਂ ਉਹ ਮੇਰੇ ਧਿਆਨ 'ਚ ਤੁਸੀਂ ਲਿਆਂਦਾ ਹੈਗਾ। ਮੈਂ ਡਾਕਟਰ ਸਾਹਿਬ ਨਾਲ, ਡਾਕਟਰ ਰਾਜਕੁਮਾਰ ਜਿਹੜੇ ਇੰਚਾਰਜ ਹੈਗੇ ਆ, ਆਪਾਂ ਡਿਸਕਸ ਕਰਦੇ ਜਾਂ ਕੋਈ ਉਹਦੇ ਲਈ ਹੋਰ ਕੋਈ ਸਪੇਸ ਜਾਂ ਹੋਰ ਕੋਈ ਆਪਾਂ ਬੰਦੋਬਸਤ ਕਿਤੇ ਨਾ ਕਿਤੇ ਆਪਾਂ ਕਰਦੇ ਹਾਂ।
ਕਿਉਂਕਿ ਤੁਹਾਡੇ ਨਾਲ ਵਧੀਆ ਕਰਕੇ ਤੁਸੀਂ ਖੁਦ ਡਾਕਟਰ ਇਸ ਕਰਕੇ ਵਧੀਆ ਕਰੋਗੇ ਜੋ ਕਰੋਗੇ।
ਜੀ, ਸ਼ੁਕਰੀਆ ਜੀ। ਜੀ ਜੀ।